ਕੱਪ ਤੁਸੀਂ ਬਹੁਤ ਸਾਰੇ ਵੇਖੇ ਹੋਣਗੇ, ਹਾਕੀ ਦਾ ਕੱਪ, ਕਬੱਡੀ ਕੱਪ, ਘੋਲ ਦੇ ਕੱਪ ਜਾਂ ਹੋਰ ਗੇਮਾਂ ਦੇ ਕੱਪ। ਪਰ ਤੁਹਾਨੂੰ ਇੱਕ ਪੋਸਟਰ ਵਿਖਾ ਦਿੰਦੇ ਆ ਬਟਾਲਾ ਦੀ ਧਰਤੀ ਤੇ, ਜਿੱਥੇ 30 ਤਰੀਕ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ, ਮਾਤਾ ਸੁਲੱਖਣੀ ਜੀ ਦਾ ਵਿਆਹ ਪੁਰਬ ਮਨਾਇਆ ਜਾ ਰਿਹਾ ਹੈ। ਉਸ ਤੋਂ ਠੀਕ ਇੱਕ ਹਫ਼ਤਾ ਪਹਿਲਾਂ 24 ਅਗਸਤ ਨੂੰ ਸ਼ਾਨੇ ਦਸਤਾਰ ਕੱਪ ਕਰਵਾਇਆ ਜਾ ਰਿਹਾ ਹੈ। 14ਵਾਂ ਕੱਪ ਹੈ, ਸਾਰੀ ਟੀਮ ਖੜੀ ਹੈ। ਆਓ ਗੱਲਬਾਤ ਕਰਦੇ ਹਾਂ ਕਿ ਇਹ ਸਫ਼ਰ ਕਿਸ ਤਰ੍ਹਾਂ ਸ਼ੁਰੂ ਹੋਇਆ ਅਤੇ ਇਸ ਵਾਰ ਕੀ ਵੱਖਰਾ ਕਰਨ ਜਾ ਰਿਹਾ। ਆਓ, ਇੱਥੇ ਸਾਰੇ ਟੀਮ ਦੇ ਮੈਂਬਰ ਖੜੇ ਆ, ਗੱਲਬਾਤ ਕਰਦੇ ਆ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੀਤਪਾਲ ਸਿੰਘ ਜੀ, ਸਭ ਤੋਂ ਪਹਿਲਾਂ ਮੈਂ ਇੱਥੋਂ ਸ਼ੁਰੂ ਕਰਦਾ ਕਿ ਜਿਹੜਾ ਤੁਸੀਂ ਦਸਤਾਰ ਸਜਾਉਣ ਦਾ ਕੱਪ ਸ਼ੁਰੂ ਕੀਤਾ, ਹੁਣ ਤੇ ਬਹੁਤ ਰੌਣਕਾਂ ਲੱਗਦੀਆਂ, ਪਰ ਜਦੋਂ ਸ਼ੁਰੂ ਕੀਤਾ, ਆਗਾਜ਼ ਦੀ ਗੱਲ ਕਰੀਏ, ਜਦੋਂ ਪਹਿਲਾਂ ਸ਼ੁਰੂ ਕੀਤਾ, ਕਿਸ ਤਰ੍ਹਾਂ ਦੀ ਸੋਚ ਸੀ?
ਸੋਚ ਸਿਰਫ ਇਹੀ ਸੀ ਕਿ ਗੁਰੂ ਨੂੰ ਜਾਨ ਦੇਣੀ ਹੈ ਜੀ ਤੇ ਗੁਰੂ ਨੂੰ ਹਾਜ਼ਰ ਨਾਜ਼ਰ ਜਿਹੜੀ ਇਹ ਜ਼ਿੰਦਗੀ ਸਮਰਪਿਤ ਕਰਕੇ ਕਿਸੇ ਚੰਗੇ ਕੰਮ ਵੱਲ ਤੁਰੀਏ। ਸ਼ੁਰੂ ਤੋਂ ਸਮਾਜ ਸੇਵੀ ਦੇਖਦੇ ਰਹੇ ਹਾਂ, ਉਹਨਾਂ ਵੱਲ ਧਿਆਨ ਸੀ ਚੀਜ਼ਾਂ ਵੱਲ, ਤੇ ਸਮਾਜ ਦੇ ਪ੍ਰਮੁੱਖ ਕੰਮਾਂ ਨੂੰ ਜਿੱਥੇ ਲੋੜ ਸੀ, ਚਾਹੇ ਉਹ ਗੁਰੂ ਦੇ ਘਰ ਦੇ ਵਿੱਚ ਹੋਵੇ, ਚਾਹੇ ਬਾਹਰ-ਬਾਹਰ ਹੋਵੇ, ਹਮੇਸ਼ਾ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ। ਲੇਕਿਨ ਆਪਣਾ ਘਰ ਜਦੋਂ ਵੇਖਿਆ, ਸਿੱਖੀ ਵੇਖੀ ਤੇ ਸਿੱਖੀ ਤੋਂ ਪਤਿਤ ਜਿਹੜੇ ਨੌਜਵਾਨ ਵੇਖੇ, ਨਸ਼ਿਆਂ 'ਚ ਗਰਕ ਵੇਖੇ, ਉਦੋਂ ਦਿਲ ਨੂੰ ਬੜੀ ਠੇਸ ਪਹੁੰਚੀ। ਭਾਵੇਂ ਉਮਰਾਂ ਛੋਟੀਆਂ ਸੀ, ਲੇਕਿਨ ਘਰਦਿਆਂ ਦੀ ਸੰਗਤ ਜਿਹਦੇ ਕਰਕੇ ਮਨ ਤੇ ਬਹੁਤ ਪ੍ਰਭਾਵ ਪਿਆ। ਸ਼ਾਨੇ ਦਸਤਾਰ ਦਾ ਆਗਾਜ਼ ਤਕਰੀਬਨ 10-12 ਸਾਲ ਪਹਿਲਾਂ ਹੋਇਆ ਸੀ। ਇਹ ਟੀਮ ਇਸ ਟਾਈਮ ਪੰਜਾਬ ਲੈਵਲ 'ਚ ਰਜਿਸਟਰਡ ਹੈ। ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਪਤਿਤ ਨੇ ਬੱਚੇ, ਸਿੱਖੀ ਤੋਂ ਦੂਰ ਨੇ, ਨਸ਼ਿਆਂ ਵਿੱਚ ਗਰਕ ਨੇ, ਉਹਨਾਂ ਬੱਚਿਆਂ ਨੂੰ ਇਸ ਪਲੇਟਫਾਰਮ ਦੇ ਜ਼ਰੀਏ ਘਰ ਵਾਪਸੀ ਕਰਾਈਏ, ਸਿੱਖੀ ਦੇ ਨਾਲ ਜੋੜੀਏ, ਗੁਰਬਾਣੀ ਦੇ ਨਾਲ ਜੋੜੀਏ, ਪੰਜਾਬੀ ਮਾਂ ਬੋਲੀ ਦੇ ਨਾਲ ਜੋੜੀਏ। ਜਦੋਂ ਸ਼ੁਰੂਆਤ ਕੀਤੀ ਸੀ ਉਦੋਂ 1100 ਤੋਂ, ਵੀਰ ਜੀ ਹੁਣੀ ਦੱਸਦੇ ਨੇ, ਪ੍ਰੀਤ ਵੀਰ ਜੀ, ਕਿ 1100 ਰੁਪਏ ਤੋਂ ਸ਼ੁਰੂਆਤ ਕੀਤੀ ਸੀ। ਗੁਰਦੁਆਰਾ ਕੰਧ ਸਾਹਿਬ ਤੋਂ ਸ਼ੁਰੂਆਤ ਕੀਤੀ ਸੀ, ਉਸ ਪਵਿੱਤਰ ਧਰਤੀ ਤੇ ਜਿੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਮਾਤਾ ਸੁਲੱਖਣੀ ਜੀ ਦਾ ਵਿਆਹ ਪੁਰਬ ਮਨਾਇਆ ਜਾਂਦਾ ਹੈ। ਸੋ ਸਾਡੀ ਕੋਸ਼ਿਸ਼ ਹੈ, ਅੱਜ ਅਸੀਂ 71,000 ਤੱਕ ਪਹੁੰਚੇ ਹਾਂ ਤੇ ਸਾਰੇ ਟੀਮ ਮੈਂਬਰਾਂ ਦੇ ਸਹਿਯੋਗ ਨਾਲ, ਸਾਰੇ ਐਨਆਰਆਈਆਂ ਦੇ ਸਹਿਯੋਗ ਦੇ ਨਾਲ ਤੇ ਸਾਰੇ ਬਟਾਲਾ ਵਾਸੀਆਂ ਦੇ ਸਹਿਯੋਗ ਦੇ ਨਾਲ ਪਹੁੰਚੇ ਹਾਂ ਜੀ।
ਇਸ ਵਾਰ ਜਿਹੜਾ 14ਵਾਂ ਕੱਪ ਹੋ ਰਿਹਾ, ਉਹ ਕਿਸ ਤਰ੍ਹਾਂ ਵੱਖਰਾ ਹੋਏਗਾ, ਕੀ ਕੀ ਖਾਸ ਹੋਏਗਾ ਤੇ ਕਿਸ ਕਿਸ ਕੈਟਾਗਰੀ ਦੇ ਵਿੱਚ ਨੌਜਵਾਨ ਭਾਗ ਲੈ ਸਕਦੇ ਆ?
ਇਹ ਜੀ 14ਵਾਂ ਸ਼ਾਨੇ ਦਸਤਾਰ ਕੱਪ ਜਿਹੜਾ ਸ਼ਾਨੇ ਦਸਤਾਰ ਦੀ ਟੀਮ ਵੱਲੋਂ ਕਰਵਾਇਆ ਜਾ ਰਿਹਾ, ਇਸ ਵਿੱਚ ਪਿਛਲੀ ਵਾਰੀ 51,000 ਦੇ ਨਗਦ ਇਨਾਮ ਸੀ, ਇਸ ਵਾਰੀ 71,000 ਦੇ ਰੱਖੇ ਨੇ। ਠੀਕ ਹੈ ਜੀ। ਇਹਦੇ ਵਿੱਚ ਪੰਜਾਬ ਭਰ ਦੇ ਵਿੱਚੋਂ, ਪੰਜਾਬ ਦੇ ਬਾਹਰੋਂ ਵੀ ਜਿਹੜਾ ਵੀ ਭਾਗ ਲੈਣਾ ਚਾਹਵੇ ਲੈ ਕੇ, ਮਤਲਬ ਭਾਗ ਲੈ ਸਕਦਾ। ਇਸ ਦੀ 15 ਦਿਨ ਪਹਿਲਾਂ ਰਜਿਸਟ੍ਰੇਸ਼ਨ ਸ਼ੁਰੂ ਹੋ ਜਾਣੀ ਹੈ ਜੀ। ਸਾਡੀ ਟੀਮ ਜਿਹੜੀ ਐਕਟਿਵ ਹੈ ਮੀਡੀਆ ਤੇ ਵੀ, ਮੋਬਾਈਲ ਨੰਬਰ ਜਿਹੜੇ ਜਾਰੀ ਕਰਨੇ ਨੇ ਉਹਨਾਂ ਤੇ ਵੀ, ਜਿਹੜੇ ਵੀ ਭਾਗ ਲੈਣਾ ਚਾਹਣ ਉਹ ਰਜਿਸਟ੍ਰੇਸ਼ਨ ਕਰਵਾ ਕੇ ਆਪਣਾ ਆਧਾਰ ਕਾਰਡ ਸੈਂਡ ਕਰਕੇ ਟੀਮ ਨਾਲ ਕੰਟੈਕਟ ਕਰ ਸਕਦੇ ਨੇ। ਤੇ ਮੁਕਾਬਲੇ ਵਾਲੇ ਦਿਨ ਜਿਹੜਾ ਜੱਸਾ ਸਿੰਘ ਹਾਲ ਰਾਮਗੜ੍ਹੀਆ ਵਿਖੇ, ਉਸ ਦਿਨ ਮੁਕਾਬਲੇ ਦੇ ਜਿਹੜੇ 10 ਵਜੇ ਅਸੀਂ ਸ਼ੁਰੂ ਕਰ ਦੇਣੇ ਜੀ।
ਦਰਸ਼ਕਾਂ ਦੇ ਮਨ 'ਚ ਵੱਡਾ ਸਵਾਲ ਹੋਏਗਾ, ਜਿਨ੍ਹਾਂ ਭਾਗ ਲੈਣਾ ਬੱਚਿਆਂ ਨੇ, ਉਹਨਾਂ ਵਾਸਤੇ ਕੋਈ ਫੀਸ ਹੋਏਗੀ ਜਾਂ ਕੀ ਪ੍ਰੋਸੀਜਰ ਹੋਏਗਾ? ਤੁਸੀਂ ਬਕਾਇਦਾ ਆਨਲਾਈਨ ਵੇਖਦੇ ਹੋ, ਦਸਤਾਰ ਕਿਸੇ ਨੂੰ ਬੰਨ੍ਹਦੇ ਆ, ਤੁਹਾਡੀ ਟੀਮ ਵੇਖਦੀ ਹੈ ਜਾਂ ਕਿਸ ਤਰ੍ਹਾਂ ਹਿੱਸਾ ਲੈਂਦੇ ਆ ਕੇ?
ਨਹੀਂ ਜੀ, ਇਹ ਕੋਈ ਫੀਸ ਨਹੀਂ ਹੈ ਬੱਚਿਆਂ ਦੀ, ਇਹ ਬਿਲਕੁਲ ਮੁਫਤ ਐਂਟਰੀ ਹੈ ਜੀ। ਇਹਦੇ ਵਿੱਚ ਬੱਚਿਆਂ ਨੂੰ ਦਿੱਤਾ ਹੀ ਜਾਣਾ ਹੈ ਜੀ, ਬੱਚਿਆਂ ਕੋਲ ਲਿਆ ਕੁਛ ਨਹੀਂ ਜਾਣਾ। ਅਸੀਂ ਜੋੜਨਾ ਹੈ, ਅਸੀਂ ਤੋੜਨਾ ਨਹੀਂ। ਅਸੀਂ ਉਹਨਾਂ ਨੂੰ ਜੋੜਨਾ ਹੈ। ਜੋੜਨ ਦੇ ਕਰਕੇ ਅਸੀਂ ਭਾਵੇਂ ਜਿੰਨੇ ਵੀ ਸਾਡੇ ਲੱਖਾਂ ਰੁਪਏ ਵੀ ਲੱਗਣ, ਅਸੀਂ ਬੱਚਿਆਂ ਨੂੰ ਸਿੱਖੀ ਸਰੂਪ ਦੇ ਨਾਲ ਜੋੜਨਾ। ਅਸੀਂ ਉਹਨਾਂ ਕੋਲ ਲੈਣਾ ਕੁਛ ਨਹੀਂ, ਆਪਣੇ ਭੈਣ ਭਾਈਆਂ ਨੂੰ ਆਪਣੇ ਨਾਲ ਜੋੜਨਾ ਬਸ।
ਕਿਸ ਤਰ੍ਹਾਂ ਸਿਲੈਕਟ ਕਰਦੇ ਹੋ ਬੱਚਿਆਂ ਨੂੰ?
ਬੱਚਿਆਂ ਨੂੰ ਸਿਲੈਕਟ ਕਰਨ ਦਾ ਤਰੀਕਾ ਜੀ, ਦਸਤਾਰ ਮੁਕਾਬਲੇ ਵਿੱਚ ਸਾਡੇ ਸੀਨੀਅਰ ਜੱਜਮੈਂਟ ਜਿੱਦਾਂ ਪ੍ਰੀਤ ਵੀਰ ਜੀ ਨੇ, ਸਾਡੇ ਗੁਰਜੀਤ ਵੀਰ ਜੀ ਨੇ, ਬਾਜਵੇ ਨੇ, ਮਤਲਬ ਇਹ ਸਾਰੇ ਅਕੈਡਮੀਆਂ ਦੇ ਜਿਹੜੇ ਸੀਨੀਅਰ, ਜਿਹੜੇ ਸ਼ੁਰੂ ਤੋਂ ਮੋਢੇ ਨਾਲ ਮੋਢਾ ਜੋੜ ਕੇ ਤੁਰਦੇ ਰਹੇ ਨੇ, ਇਹਨਾਂ ਦੀ ਜਿਹੜੀ ਉਮਰਾਂ ਦਾ ਤਕਾਜ਼ਾ, ਜਿਹੜਾ ਇਹਨਾਂ ਨੂੰ ਐਕਸਪੀਰੀਅੰਸ ਆ, ਇਹ ਉਸ ਦੀ ਦਸਤਾਰ ਨੂੰ ਬੰਨ੍ਹਣ ਦਾ, ਸਜਾਉਣ ਦਾ ਟਾਈਮਿੰਗ ਆ, ਜਿਹੜੀ ਉਹਦੇ ਲੜ ਨੇ, ਉਹਦੀ ਸਾਫ਼ ਸਫਾਈ ਆ ਜਿਹੜਾ, ਉਹ ਸਾਰੀ ਕਾਊਂਟ ਹੁੰਦੀ ਆ, ਉਹਨਾਂ ਦੇ ਨੰਬਰ ਲਿਖੇ ਜਾਂਦੇ ਨੇ। ਉਸ ਦੇ ਅਕੋਰਡਿੰਗਲੀ ਜਿਹੜੀ ਇਹ ਜੱਜਮੈਂਟ ਜਿਹੜੀ ਆ ਹੁੰਦੀ ਆ। ਜੂਨੀਅਰ ਕਰਦੇ ਨੇ, ਸੀਨੀਅਰ ਤੱਕ ਜਾਂਦੀ ਨੇ, ਸੀਨੀਅਰ ਸਿਲੈਕਟ ਕਰਦੇ ਨੇ, ਫਿਰ ਉਹਨਾਂ ਦੇ ਪ੍ਰਾਈਜ਼ ਕੱਢੇ ਜਾਂਦੇ ਨੇ।
ਸਭ ਤੋਂ ਖਾਸ ਸਵਾਲ, ਕਈ ਹਿੰਦੂ ਤਬਕੇ ਦੇ ਲੋਕ ਜਾਂ ਉਹਨਾਂ ਦੇ ਬੱਚੇ ਦਸਤਾਰ ਨੂੰ ਬਹੁਤ ਪਿਆਰ ਕਰਦੇ ਆ, ਚਾਹੇ ਉਹ ਸਿੱਖੀ ਸਰੂਪ 'ਚ ਨਹੀਂ ਹੋਣ। ਕੀ ਇਸ ਜਿਹੜਾ ਮੁਕਾਬਲਾ ਹੋ ਰਿਹਾ, ਉਹ 'ਚ ਹਿੰਦੂ ਤਬਕੇ ਦੇ ਲੋਕ ਵੀ ਜਾਂ ਉਹਨਾਂ ਦੇ ਬੱਚੇ ਵੀ ਜਿਹੜੇ ਉਹ ਭਾਗ ਲੈ ਸਕਦੇ?
ਦੇਖੋ ਜੀ, ਇਸ ਦੀ ਮਿਸਾਲ, ਇਸ ਦੀ ਉਦਾਹਰਣ ਮੈਂ ਤੁਹਾਨੂੰ ਦੇਣਾ ਚਾਹੁੰਦਾ। ਪਿਛਲੇ ਦਿਨੀਂ ਰਾਮਨੌਮੀ ਜਦੋਂ ਰਾਮਨੌਮੀ ਨਿਕਲੀ ਹੈ ਜਿਹੜੀ, ਉਸ ਵਿੱਚ ਅਸੀਂ ਹਿੰਦੂਆਂ ਦੇ ਭੈਣ ਭਰਾਵਾਂ ਦੇ ਜਿਹੜਾ ਪ੍ਰੋਗਰਾਮ ਸੀ, ਉਸ ਵਿੱਚ ਤਕਰੀਬਨ 700 ਤੋਂ 800 ਦੇ ਨੌਜਵਾਨਾਂ ਦੇ ਫ੍ਰੀ ਦਸਤਾਰਾਂ, ਫ੍ਰੀ ਸਾਫੇ ਜਿਹੜੇ ਉਹ ਸਜਾਏ ਸੀ। ਇਹ ਇਸ ਚੀਜ਼ ਦਾ ਸਬੂਤ ਆ ਕਿ ਅਸੀਂ ਸਾਰਿਆਂ ਨੂੰ ਵੀ ਆਪਣੇ ਗਲ ਨਾਲ ਲਾਉਂਦੇ ਹਾਂ। ਕੋਈ ਵੀ ਜਿਹੜਾ ਗੁਰੂ ਸਿੱਖੀ ਨੂੰ ਪਿਆਰ ਕਰਦਾ ਵਾ, ਉਹ ਇਸ ਵਿੱਚ ਹਾਜ਼ਰੀ ਲਵਾ ਸਕਦਾ। ਅਸੀਂ ਉਸ ਨੂੰ ਵਿਸ਼ੇਸ਼ ਸਨਮਾਨ ਵੀ ਕਰਾਂਗੇ, ਉਹਦਾ ਸਤਿਕਾਰ ਵੀ ਕਰਾਂਗੇ।
ਵੀਰ ਜੀ, ਤੁਹਾਡੇ ਤੋਂ ਇੱਕ ਸਵਾਲ ਆ, ਇਹ ਜਿਹੜੇ ਤੁਸੀਂ ਪ੍ਰਾਈਜ਼ ਵੰਡਦੇ ਹੋ, ਸਕਰੀਨ ਤੇ ਵਿਖਾਵਾਂਗੇ, 71,000 ਰੁਪਏ ਦਾ ਪ੍ਰਾਈਜ਼ ਆ, ਇਹ ਮੈਨੇਜ ਕਿੱਦਾਂ ਕਰਦੇ ਹੋ? ਕਿਹਦਾ ਕਿਹਦਾ ਸਹਿਯੋਗ ਹੈ? ਕੋਈ ਜਥੇਬੰਦੀ ਸਹਿਯੋਗ ਕਰਦੀ ਹੈ ਜਾਂ ਕਿੱਥੋਂ ਸਹਿਯੋਗ ਲੈਂਦੇ ਹੋ?
ਨਹੀਂ, ਜਥੇਬੰਦੀ ਚਲੋ ਸਾਰੇ ਜਣੇ ਸਹਿਯੋਗ ਕਰਦੇ ਨੇ। ਸਭ ਤੋਂ ਪਹਿਲਾਂ ਸਾਡੀ ਟੀਮ ਜਿਹੜੀ ਆ, ਟੀਮ ਮੈਂਬਰ ਸਾਡੇ ਜਿਹੜੇ ਆ, ਉਹ ਸਾਰੇ ਆਪੋ ਆਪਣਾ ਦਸਵੰਧ ਕੱਢ ਕੇ ਆਪਾਂ ਜਿੱਦਾਂ ਮੰਨ ਲਓ ਕਿ ਪਰਚੀਆਂ ਦੇ ਦਿੰਦੇ ਆ ਕਿ ਤੁਸੀਂ ਉਗਰਾਹੀ ਜਿਹੜੀ ਆ ਸ਼ੁਰੂ ਕਰ ਲਓ, ਜਾਂ ਜਿਹੜਾ ਵੀ ਕੋਈ ਸਰਕਲ ਦੇ ਵਿੱਚ ਹੈਗਾ ਆ, ਉਹਨੂੰ ਆਪਾਂ ਦੱਸੀਦਾ ਕਿ ਆਪਾਂ ਇੱਦਾਂ ਦਾ ਕੰਪੀਟੀਸ਼ਨ ਕਰਾਉਂਦੇ ਆ, ਕਿਉਂਕਿ ਕਾਫੀ ਸਮੇਂ ਤੋਂ ਕਰਾ ਰਹੇ ਆ, ਸਾਰਿਆਂ ਨੂੰ ਪਤਾ ਹੀ ਹੈ। ਔਰ ਜੋ ਜਿਹੜੇ ਪਿਛਲੇ ਵਾਰੀ ਸੇਵਾ ਦਿੰਦੇ ਆ, ਉਹ ਹਰ ਸਾਲ ਆਪਣੇ ਆਪ ਹੀ ਸਾਨੂੰ ਜਿਹੜੀ ਉਹ ਸੇਵਾ ਦੇ ਕੇ ਜਾਂਦੇ ਆ ਕਿ ਤੁਸੀਂ ਇਸ ਵਾਰੀ ਹੋਰ ਵਧੀਆ ਕਰੋ, ਤਾਂ ਕਿ ਜਿਹੜੇ ਬੱਚੇ ਆ ਉਹਨਾਂ ਨੂੰ ਵਧੀਆ ਇੱਕ ਪਲੇਟਫਾਰਮ ਮਿਲ ਸਕੇ ਔਰ ਬੱਚਿਆਂ ਨੂੰ ਇੱਕ ਉਤਸ਼ਾਹ ਹੁੰਦਾ ਹੈ ਕਿ ਹਾਂ ਕਿ ਆਪਾਂ ਇਸ ਵਾਰੀ ਫਿਰ ਕੰਪੀਟੀਸ਼ਨ ਦੇ ਵਿੱਚ ਜਾਣਾ ਹੈ। ਔਰ ਇਹਦੇ ਵਿੱਚ ਮੈਂ ਇੱਕ ਗੱਲ ਹੋਰ ਛੋਟੀ ਜਿਹੀ ਦੱਸਣੀ ਚਾਹੁੰਦਾ ਸੀ ਕਿ ਸਾਡੇ ਕੋਲ ਚਾਹੇ 500 ਬੱਚਾ ਆ ਜਾਏ, ਚਾਹੇ 600 ਬੱਚਾ ਆ ਜਾਏ, ਅਸੀਂ ਉਸ ਹਰ ਬੱਚੇ ਨੂੰ ਇੱਕ ਸਰਟੀਫਿਕੇਟ ਅਤੇ ਇੱਕ ਮੈਡਲ ਦੇ ਨਾਲ ਸਨਮਾਨਿਤ ਕਰਦੇ ਹਾਂ ਕਿ ਉਸ ਬੱਚੇ ਨੂੰ ਹੌਸਲਾ ਅਫਜ਼ਾਈ ਜਿਹੜੀ ਉਹ ਜ਼ਰੂਰ ਮਿਲੇ ਕਿ ਮੈਂ ਐਡੀ ਦੂਰ ਗਿਆ, ਮੈਨੂੰ ਪ੍ਰਾਈਜ਼ ਨਹੀਂ ਮਿਲਿਆ। ਕਈਆਂ ਨੂੰ ਹੁੰਦਾ ਹੈ ਕਿ ਮੈਨੂੰ ਪ੍ਰਾਈਜ਼ ਨਹੀਂ ਮਿਲਿਆ, ਉਹਨੂੰ ਇਹ ਨਾ ਲੱਗੇ ਕਿ ਮੈਂ ਕੰਪੀਟੀਸ਼ਨ ਦੇ ਵਿੱਚ ਗਿਆ, ਮੈਨੂੰ ਕੁਛ ਮਿਲਿਆ ਨਹੀਂ। ਹੋ ਸਕਦਾ ਹੈ ਕਿ ਉਹਨੂੰ ਉਸ ਚੀਜ਼ ਦੇ ਜਦੋਂ ਉਹ ਚੀਜ਼ ਦਿੱਤੀ ਜਾਵੇ, ਸਰਟੀਫਿਕੇਟ ਜਾਂ ਮੈਡਲ, ਉਹ ਅਗਲੀ ਵਾਰੀ ਇੰਨਾ ਕੁ ਵਧੀਆ ਬਣ ਕੇ ਆਵੇ ਕਿ ਉਹ ਜਿਹੜਾ ਆ ਉਹ ਫਸਟ ਪ੍ਰਾਈਜ਼ ਵੀ ਜਿੱਤ ਸਕੇ।
ਜਿਹੜਾ 24 ਅਗਸਤ ਨੂੰ ਇਹ ਸ਼ਾਨ-ਏ ਦਸਤਾਰ ਕੱਪ ਹੋ ਰਿਹਾ ਹੈ, ਇਹਦੀ ਟਾਈਮਿੰਗ ਦੱਸ ਦਿਓ, ਲੋਕੇਸ਼ਨ ਦੱਸ ਦਿਓ, ਤਾਂ ਕਿ ਜੇ ਕਿਸੇ ਨੇ ਪਹੁੰਚਣਾ ਹੋਏ, ਵੇਖਣ ਵੀ ਪਹੁੰਚਣਾ ਹੋਏ, ਕਈ ਵੇਖਣ ਦੇ ਸ਼ੌਕੀਨ ਹੁੰਦੇ ਆ। ਦਸਤਾਰਾਂ ਜਦੋਂ ਸਜਾਉਂਦੇ ਆ ਸਿੰਘ, ਤੇ ਕਈ ਵੇਖਣ ਦੇ ਸ਼ੌਕੀਨ ਹੁੰਦੇ ਆ, ਜੇ ਕਿਸੇ ਨੇ ਆਉਣਾ ਹੋਵੇ ਤੇ।
ਜ਼ਰੂਰ ਜੀ, ਇਹ ਸਾਰਿਆਂ ਨੂੰ ਜਿਹੜਾ ਆ 24 ਅਗਸਤ ਦਿਨ ਐਤਵਾਰ ਨੂੰ 2025 ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਤੋਂ ਇੱਕ ਹਫ਼ਤਾ ਪਹਿਲਾਂ ਜਿਹੜਾ ਐਤਵਾਰ ਨੂੰ ਆਏਗਾ, ਉਹ ਜੀ ਜੱਸਾ ਸਿੰਘ ਰਾਮਗੜ੍ਹੀਆ ਹਾਲ ਬਟਾਲਾ ਵਿਖੇ ਇਹ ਜਿਹੜਾ ਆ ਕੈਂਪ ਲੱਗੂਗਾ, ਦਸਤਾਰ ਮੁਕਾਬਲਾ ਜਿਹੜਾ ਹੋਊਗਾ। ਇਹਦੀ ਜਿਹੜੀ ਟਾਈਮਿੰਗ ਰਹੂਗੀ ਜੀ, ਉਹ 10 ਵਜੇ ਤੋਂ ਲੈ ਕੇ ਕੋਈ 2 ਜਾਂ 3 ਵਜੇ ਦੇ ਕਰੀਬ ਕਰੀਬ ਰਹਿੰਦੀ ਆ, ਕਿਉਂਕਿ ਜਦੋਂ ਕੰਪੀਟੀਸ਼ਨ ਹੋ ਜਾਂਦਾ ਫਿਰ ਸਨਮਾਨਿਤ ਕਰਨਾ ਵੀ 3 ਕੁ ਵਜੇ ਤੱਕ ਦੀ ਟਾਈਮਿੰਗ ਜਿਹੜੀ ਆ ਉਹ ਰਹਿੰਦੀ ਹੈ।
ਕੀ ਤੁਹਾਡੀ ਟੀਮ ਵੱਲੋਂ ਜਿਹੜੇ ਬੱਚੇ ਜਿਹਨਾਂ ਨੂੰ ਦਸਤਾਰ ਬੰਨ੍ਹਣੀ ਨਹੀਂ ਆਉਂਦੀ, ਸ਼ੌਕੀਨ ਨੇ, ਉਹਨਾਂ ਨੂੰ ਦਸਤਾਰ ਬੰਨ੍ਹਣੀ ਸਿਖਾਈ ਵੀ ਜਾਂਦੀ ਹੈ? ਕੋਈ ਇਹੋ ਜਿਹੀਆਂ ਮੀਟਿੰਗਾਂ ਵੀ ਕਰਦੇ ਹੋ ਮੁਹੱਲਿਆਂ 'ਤੇ ਜਾ ਕੇ ਜਾਂ ਨੌਜਵਾਨ ਪ੍ਰੇਰਨਾ ਦਿੰਦੇ ਹੋ ਕਿ ਦਸਤਾਰ ਨਾਲ ਜੁੜੋ?
ਹਾਂਜੀ ਜੀ, ਸਾਡੀ ਟੀਮ ਦੇ ਮੈਂਬਰ ਘੱਟੋ ਘੱਟ 25 ਤੋਂ 30 ਮੈਂਬਰ ਨੇ, ਜਿਹਦੇ ਵਿੱਚ ਆਪਾਂ ਦੋ ਟੀਮ ਦੇ ਮੈਂਬਰਾਂ ਤੋਂ ਸ਼ੁਰੂ ਕੀਤਾ ਸੀ। ਅੱਜ ਸਾਡੀ ਟੀਮ ਦੇ 30 ਤੋਂ ਪਲੱਸ ਮੈਂਬਰ ਨੇ ਔਰ ਸਾਰੇ ਦਸਤਾਰ ਕੋਚ ਨੇ, ਕਿ ਸਾਰੇ ਵਧੀਆ ਦਸਤਾਰ ਸਜਾਉਂਦੇ ਵੀ ਆ ਔਰ ਸਿਖਾ ਵੀ ਲੈਂਦੇ ਆ। ਉਹਦੇ ਵਿੱਚ ਸਾਡਾ ਕੋਸ਼ਿਸ਼ ਇਹੋ ਹੀ ਰਹਿੰਦੀ ਆ ਕਿ ਕਿਸੇ ਵੀ ਗੁਰਦੁਆਰਾ ਸਾਹਿਬ ਦੇ, ਮੁਹੱਲੇ ਦੇ ਜਾਂ ਪਿੰਡ ਦੇ ਗੁਰਦੁਆਰਾ ਸਾਹਿਬ ਨਾਲ ਸੰਪਰਕ ਕਰਕੇ ਜੇ ਉਸ ਪਿੰਡ ਦੇ ਵਿੱਚ 20 ਤੋਂ 30 ਬੱਚੇ ਇਕੱਠੇ ਹੁੰਦੇ ਆ ਤੇ ਗੁਰਦੁਆਰਾ ਸਾਹਿਬ ਸਾਨੂੰ ਲੈਟਰ ਲਿਖ ਕੇ ਭੇਜੇ ਕਿ ਸਾਨੂੰ ਇੰਨੇ ਤੋਂ ਇੰਨੇ ਬੱਚੇ ਸਾਡੇ ਕੋਲ ਹੈਗੇ ਆ ਤੇ ਸਾਨੂੰ ਦਸਤਾਰ ਕੋਚ ਦੀ ਲੋੜ ਆ। ਉਹਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਆਪਣੀ ਟੀਮ ਦੇ ਮੈਂਬਰਾਂ ਦੇ ਨਾਲ ਮੀਟਿੰਗ ਕਰਕੇ 3 ਤੋਂ 5 ਦਿਨਾਂ ਦੇ ਵਿੱਚ ਵਿੱਚ ਜਿਹੜਾ ਉਹ ਕੈਂਪ ਰੱਖਾਂਗੇ। ਉਹਦੇ ਵਿੱਚ 2 ਘੰਟੇ ਦੀ ਟਾਈਮਿੰਗ ਹੋਊਗੀ ਔਰ ਉੱਥੇ ਆਪਾਂ ਜਿਹੜਾ ਆ ਉਹ ਫ੍ਰੀ ਦਸਤਾਰ ਜਿਹੜੀ ਆ ਉਹ ਸਿਖਾਈ ਵੀ ਜਾਊਗੀ, ਕਿ ਜਿਹੜੇ ਬੱਚੇ ਨਹੀਂ ਵੀ ਸਿੱਖ ਸਕਦੇ ਜਾਂ ਪਿੰਡ ਆਣ ਕੇ, ਸ਼ਹਿਰ ਆਣ ਕੇ ਨਹੀਂ ਸਿੱਖ ਸਕਦੇ ਜਾਂ ਪੈਸੇ ਨਹੀਂ ਦੇ ਸਕਦੇ, ਉਹਨਾਂ ਨੂੰ ਇਹ ਦਸਤਾਰ ਫ੍ਰੀ ਸਿਖਾਈ ਜਾਊਗੀ।
ਤੋ ਇਹ ਵੱਡੀ ਖੁਸ਼ਖਬਰੀ ਹੈ ਜੀ, 14ਵਾਂ ਸ਼ਾਨ ਦਸਤਾਰ ਕੱਪ ਕਰਵਾਇਆ ਜਾ ਰਿਹਾ ਬਟਾਲਾ 'ਚ ਵੱਡੇ ਪੱਧਰ ਤੇ। ਸਾਡੇ ਚੈਨਲ ਵੱਲੋਂ ਬੇਨਤੀ ਹੈ, ਜਿਨ੍ਹਾਂ ਨੌਜਵਾਨਾਂ ਭਾਗ ਲੈਣਾ ਉਹ ਵੀ ਪਹੁੰਚਣ, ਜਿਨ੍ਹਾਂ ਵੇਖਣਾ, ਸ਼ੌਕੀਨ ਨੇ ਪੱਗਾਂ ਬੰਨ੍ਹਣੀਆਂ ਵੇਖਣੀਆਂ, ਉਹ ਵੀ ਇੱਥੇ ਪਹੁੰਚਣ, ਬੱਚਿਆਂ ਸਮੇਤ ਪਰਿਵਾਰਾਂ ਸਮੇਤ ਪਹੁੰਚੋ, ਤਾਂ ਕਿ ਸਾਡਾ ਯੂਥ ਜਿਹੜਾ ਹੈ ਉਹ ਦਸਤਾਰ ਨਾਲ ਜੁੜੇ, ਸਿੱਖੀ ਨਾਲ ਜੁੜੇ। ਵੇਖਦੇ ਰਹੋ ਚੈਨਲ The RN News.